ਅੱਜ ਜਿਹੜੀ ਮੀਟਿੰਗ ਸੀ ਜੇ ਚੋਚੇ ਤੌਰ ਤੇ ਜਿਹੜੇ ਸਾਡੇ ਨਾ ਅਪਰੂਵਮੈਂਟ ਰਸਟ ਦੇ ਕਲੋਨੀਆਂ ਹੈਗੇ ਆ ਤਾਂ ਜਿਹੜਾ ਤੁਹਾਡਾ ਐਸਚੀ ਨਗਰ ਸੁਨਰਤ ਹੈ ਤੇ ਦੂਜਾ ਨਿਰੰਤਰਨ ਕਲੋਨੀਆਂ ਇਹਨਾਂ ਦੀਆਂ ਬਹੁਤ ਸਾਰੀਆਂ ਨਾ ਬੜੀਆਂ ਲੰਬੀਆਂ ਸਮੇਂ ਤੋਂ ਪ੍ਰੋਬਲਮ ਚੱਲਦੀਆਂ ਆਂਦੀਆਂ ਤੇ ਲੋਕਾਂ ਨੂੰ ਵਾਟਰ ਸਪਲਾਈ ਤੇ ਉਹਦੇ ਸੀਵਰੇਜ ਦੇ ਕਨੈਕਸ਼ਨ ਨਹੀਂ ਮਿਲਦੇ ਬਹੁਤ ਪੁਰਾਣੀ ਕਲੋਨੀਆਂ 73 ਦੇ ਵਿੱਚ ਜਿਹੜੀਆਂ ਬੜੀਆਂ ਹੋਈਆਂ ਨਾ ਉਹਨਾਂ ਦੇ ਵਿੱਚ ਰੈਗੂਲਰਾਈਜ਼ ਨਹੀਂ ਹੋਈਆਂ ਪਹਿਲਾਂ ਤਾਂ ਕੋਰਟ ਕੇਸ ਸੀਗਾ ਹੁਣ ਸੌਲਟ ਆਊਟ ਹੋਣ ਚਾਹੀਦਾ ਸਮਝੋ ਇਹ ਅਸੀਂ ਜਿਹੜੇ ਲੋਕਲ ਬਾਡੀਜ਼ ਦੇ ਨਾਲ ਕਮਬਾਈਨ ਮੀਟਿੰਗ ਕਰਕੇ ਡ ਤਾਕੇ ਲੋਕਾਂ ਨੂੰ ਜਿਹੜੀਆਂ ਜਨਤਕ ਸਹੂਤਾਵਾਂ ਹੈਗੀਆਂ ਜਿਵੇਂ ਸੜਕਾਂ ਸੀਵਰੇਜ ਸਟਰੀਟ ਲਾਈਟਸ ਇਹ ਸਾਰੀਆਂ ਜਿਹੜੀਆਂ ਸਹੂਤਾਵਾਂ ਇਹਨਾਂ ਨੂੰ ਮਿਲ ਸਕਣ ਇਹ ਬੜੇ ਪਿਛੜੀਆਂ ਸਰਕਾਰਾਂ ਨੇ ਧਿਆਨ ਨਹੀਂ ਕੀਤਾ ਬਿਲਕੁਲ ਇਹਦਾ ਤੇ ਅਸੀਂ ਹੁਣ ਸਾਰੇ ਜਿਹੜੇ ਇਸ਼ੂ ਆ ਜਿਹੜੇ ਬੜੇ ਮਤਲਬ 1973 ਤੋਂ ਚੱਲਦੇ ਆnde ਇਸ਼ੂ ਆ ਕਿਉਂਕਿਾਂ ਨੇ ਮਾਲਕਾਨਾ ਹੱਕ ਐ ਐਨਓਸੀ ਨਹੀਂ ਮਿਲਦਾ ਉਹ ਸਾਰੇ ਸੌਟ ਆਊਟ ਕਰਾਂਗੇ ਜੀ ਆਉਣ ਵਾਲੇ ਜਿਹੜੇ ਆਉਣ ਵਾਲੇ ਇੱਕ ਦੋ ਮਹੀਨੇ ਦੇ ਸਾਰੇ ਇਸ਼ੂ ਸੌਟ ਆਊਟ ਕਰਕੇ ਤਾਂਕਿ ਜਿਹੜੀ ਪ੍ਰਾਪਰਟੀਆਂ ਉਹ ਵੇਚਣਾ ਚਾਹਵੇ ਰੱਖਣਾ ਚਾਹਵੇ ਨਵਾਂ ਮਕਾਨ ਬਣਾਉਣਾ ਚਾਹਵੇ ਔਰ ਉਹਨਾਂ ਨੂੰ ਸੀਵਰੇਜ ਦਾ ਪਾਣੀ ਦਾ ਕਲੈਕਸ਼ਨ ਵੀ ਦਿਆ 24 ਘੰਟੇ ਵਾਲਾ ਪਾਣੀ 24/7 ਉਹ ਵੀ ਅਸੀਂ ਉਹਨਾਂ ਦਾ ਟੇਕਅਪ ਕਰ ਰਹੇ ਆ